ਠੀਕ ਹੈ। ਅੱਛਾ, ਚਾਹ ਦਾ ਮੈਂ ਅਕਸਰ ਕਹਿਣਾ ਹੁੰਦਾ, ਚਾਹ ਦੇ ਉੱਤੇ ਜਦੋਂ ਸਾਡੇ ਕੋਲ ਪੇਸ਼ੈਂਟ ਹੁੰਦਾ ਸੀ, ਉਹਨੂੰ ਕਹਿੰਦੇ ਵੀ ਤੁਸੀਂ ਚਾਹ ਕਿੰਨੀ ਵਾਰੀ ਪੀਂਦੇ ਹੋ? ਕਹਿੰਦੇ ਡਾਕਟਰ ਸਾਹਿਬ, ਸੁਬਾਹ ਥੋੜ੍ਹੀ ਜਿਹੀ ਇੱਕ ਕੱਪ ਪੀ ਦੀ ਉੱਠ ਕੇ, ਔਰ ਫਿਰ ਜਾਂ ਅਸੀਂ ਚਾਹ ਕਹਿੰਦੇ ਫਿਰ ਰੋਟੀ ਨਾਲ ਹੀ ਪੀਦੀ ਹੈ, ਹੋਰ ਨਹੀਂ ਅਸੀਂ ਚਾਹ ਪੀਂਦੇ। ਤੇ ਮੈਂ ਕਿਹਾ ਸਭ ਤੋਂ ਵੱਡੀ ਗਲਤੀ ਹੈ ਤੁਸੀਂ ਰੋਟੀ ਸਵੇਰੇ ਖਾਲੀ ਪੇਟ ਤੇ ਜਦੋਂ ਰੋਟੀ ਨਾਲ ਪੀ ਰਹੇ ਹੋ, ਇੱਥੇ ਸਭ ਤੋਂ ਵੱਡਾ ਰੈੱਡ ਬਟਨ ਤੁਸੀਂ ਪ੍ਰੈਸ ਕਰ ਰਹੇ ਹੋ। ਠੀਕ ਹੈ। ਹਾਂਜੀ, ਜਦੋਂ ਤੁਸੀਂ ਚਾਹ ਨੂੰ ਰੋਟੀ ਨਾਲ ਪੀਂਦੇ ਹੋ ਤਾਂ ਜਿਹੜੀ ਚਾਹ ਹੁੰਦੀ ਹੈ ਉਹਦਾ ਕੈਮੀਕਲ ਫਾਰਮੂਲਾ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਉਹ ਤੁਹਾਡੀ ਰੋਟੀ ਦੇ ਪ੍ਰੋਟੀਨ ਨੂੰ ਅੰਦਰ ਜਾ ਕੇ ਗਲਣ ਨਹੀਂ ਦਿੰਦੀ। ਹਾਂ, ਤੇ ਫਿਰ ਉਹ ਅੱਧ ਪਚਿਆ ਫੂਡ ਰਹਿ ਜਾਂਦਾ। ਉਹ ਜਿਹੜਾ ਅੱਧ ਪਚਿਆ ਫੂਡ ਹੁੰਦਾ, ਇੱਕ ਤਾਂ ਲੇਟ ਛੋਟੀ ਆਂਤ ਨੂੰ ਜਾਂਦਾ। ਨਾਰਮਲੀ ਕੀ ਹੁੰਦਾ, ਸਾਡੇ ਪੇਟ ਦੇ ਵਿੱਚ ਜਿਹੜਾ ਤੁਸੀਂ ਫੂਡ ਹੁਣ ਖਾ ਰਹੇ ਹੋ 4 ਘੰਟੇ ਸਟੋਰ ਰਹੇਗਾ, 4 ਘੰਟੇ ਬਾਅਦ ਰਾਈਟ ਉਹਨੇ ਛੋਟੀ ਆਂਤ ਨੂੰ ਦੇ ਦੇਣਾ।
ਠੀਕ ਹੈ।
ਇੱਕ ਤਾਂ ਉਹ 4 ਦੀ ਜਗ੍ਹਾ 6 ਘੰਟੇ ਲਏਗਾ ਜੇ ਤੁਸੀਂ ਨਾਲ ਚਾਹ ਪੀ ਰਹੇ ਹੋ। ਦੂਸਰਾ, ਉਹਨੂੰ ਗਾਲਣ ਲਈ ਲੀਵਰ ਨੂੰ ਦੇ ਪਿੱਤੇ ਨੂੰ ਜ਼ਿਆਦਾ ਐਸਿਡ ਸੁੱਟਣਾ ਪੈਂਦਾ, ਲੀਵਰ ਨੂੰ ਜ਼ਿਆਦਾ ਗੈਸਟ੍ਰਿਕ ਜੂਸ ਬਣਾਉਣੇ ਪੈਂਦੇ ਆ, ਤਾਂ ਉਹਦੇ ਨਾਲ ਤੁਹਾਡਾ ਐਸਿਡ ਲੈਵਲ ਵੀ ਵਧੇਗਾ। ਠੀਕ ਹੈ। ਔਰ ਉਸ ਤੋਂ ਬਾਅਦ ਕੀ ਹੋਣਾ ਕਿ ਜੇ ਇਹ ਪ੍ਰੈਕਟਿਸ ਰੋਜ਼-ਰੋਜ਼ ਹੋ ਰਹੀ ਹੈ ਤੇ ਕਬਜ਼ ਤੁਹਾਡੇ ਅੰਦਰ ਪੱਕੀ ਜਗ੍ਹਾ ਬਣਾ ਲੈਂਦੀ। ਜਦੋਂ ਕਬਜ਼ ਨੇ ਜਗ੍ਹਾ ਬਣਾ ਲਈ ਤੇ 200 ਰੋਗ ਨੂੰ ਤੁਸੀਂ ਜਨਮ ਦੇ ਦਿੱਤਾ।
ਦੇਤਾ।
ਠੀਕ ਹੈ। ਔਰ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਤੁਸੀਂ ਸਾਨੂੰ ਇਹਨਾਂ ਚੀਜ਼ਾਂ ਦੀ ਮੰਨ ਲਓ ਸਮਝ ਨਹੀਂ ਹੈ, ਅਸੀਂ ਸਵਾਦ ਦੇ ਨੂੰ ਲੈ ਕੇ ਜਾਣੇ ਅਣਜਾਣੇ 'ਚ ਫਸ ਗਏ, ਤਾਂ ਜਦੋਂ ਚੀਜ਼ਾਂ ਕੰਟੀਨਿਊ ਜਾਂਦੀਆਂ ਨੇ ਫਿਰ ਬਲੱਡ ਦੇ ਵਿੱਚ ਐਸਿਡ ਦੀ ਮਾਤਰਾ ਵੱਧ ਜਾਂਦੀ, ਬਲੱਡ ਹੋ ਜਾਂਦਾ ਤੁਹਾਡਾ ਤੇਜ਼ਾਬੀ ਮਾਦੇ ਵਾਲਾ। ਠੀਕ ਹੈ। ਜਦੋਂ ਬਲੱਡ 'ਚ ਐਸਿਡ ਵੱਧ ਜਾਏਗਾ ਤਾਂ ਬਲੱਡ ਹੋ ਜਾਣਾ ਗੰਦਾ, ਜੋ ਗੰਦਾ ਹੋ ਜਾਏਗਾ ਤਾਂ ਉਹ ਕਿਡਨੀ ਨੂੰ ਜ਼ਿਆਦਾ ਸਾਫ਼ ਕਰਨਾ ਪਏਗਾ, ਤਾਂ ਕਿਡਨੀ ਦਾ ਕੰਮ ਵੀ ਵੱਧ ਗਿਆ। ਠੀਕ ਹੈ। ਔਰ ਉਹਦੇ ਨਾਲ ਹੋਣਾ ਕੀ ਹੈਗਾ ਕਿ ਬਲੱਡ ਦੇ ਵਿੱਚ ਐਸਿਡ ਦੀ ਮਾਤਰਾ ਜਦੋਂ ਵੱਧਦੀ ਹੈ ਤਾਂ ਜਦੋਂ ਬਲੱਡ ਘੁੰਮਦਾ ਤਾਂ ਜੋੜਾਂ ਦੇ ਵਿੱਚ ਹਵਾ ਗੈਸ ਬਣ ਕੇ ਸਟੋਰੇਜ ਹੋ ਜਾਂਦੀ ਹੈ। ਇੱਥੇ ਖੜ੍ਹ ਗਈ, ਇੱਥੇ ਖੜ੍ਹ ਗਈ, ਇੱਥੇ ਖੜ੍ਹ ਗਈ, ਗੋਡੇ 'ਚ ਖੜ੍ਹ ਗਈ, ਇੱਥੇ ਚੂਲੇ 'ਚ ਖੜ੍ਹ ਗਈ। ਫਿਰ ਇੱਥੇ ਉਹਨੇ ਕੀ ਕਰਨੀ? ਦਰਦ। ਦੂਸਰੇ ਨੰਬਰ 'ਤੇ ਫਿਰ ਯੂਰਿਕ ਐਸਿਡ ਆਪਾਂ ਆਣਾ, ਕਿਉਂ? ਉਹ ਪ੍ਰੋਟੀਨ ਜਿਹੜਾ ਉਹਨਾਂ ਗਲਿਆ ਨਹੀਂ ਸੀ, ਉਹ ਹੁਣ ਜਿਹੜਾ ਲੀਵਰ ਨੇ ਯੂਰੀਆ ਕੱਢਣਾ ਸੀ, ਠੀਕ ਹੈ, ਕਿਡਨੀ ਰਾਹੀਂ ਬਾਹਰ ਕਢਵਾਉਣਾ ਸੀ, ਉਹ ਨਹੀਂ ਹੋਣਾ। ਉਹ ਕਿੱਥੇ ਰਹਿਣਾ ਹੁਣ ਸਟੋਰ? ਜੋੜਾਂ 'ਚ। ਉਹ ਦਰਦਾਂ ਪੈਦਾ ਹੁੰਦੀਆਂ। ਉਹ ਚੀਜ਼ਾਂ ਇਸ ਤਰ੍ਹਾਂ ਜੁੜ ਜਾਂਦੀਆਂ ਨੇ, ਜੁੜ ਕੇ ਇੱਕ ਵੱਡੀ ਬਿਮਾਰੀ 'ਚ ਹੌਲੀ ਹੌਲੀ। ਅੱਛਾ, ਜੇ ਮੰਨ ਲਓ ਬੰਦਾ ਫਿਰ ਵੀ ਨਹੀਂ ਰੋਕ ਰਿਹਾ, ਇੱਥੋਂ ਤੱਕ ਵੀ ਆਏਗਾ, ਜੋੜਾਂ 'ਚ ਦਰਦ ਵੀ ਆ, ਫਿਰ ਅਖੀਰ ਬਾਡੀ ਦੀ ਜਿਹੜੀ ਅੰਦਰਲੀ ਸਾਇੰਸ ਹੈ, ਅੰਦਰਲਾ ਡਾਕਟਰ ਹੈ, ਉਹਨੇ ਕੀ ਕਰਨਾ ਹੈਗਾ ਕਿ ਜਦੋਂ ਬਲੱਡ 'ਚ ਗੰਧਲਾਪਨ ਵਧਣਾ, ਫਿਰ ਸਾਡੀ ਲੀਵਰ ਦੇ ਵਿੱਚ ਇੱਕ ਤਾਂ ਫੈਟ ਡਿਪੋਜ਼ਿਟ, ਲੀਵਰ ਫੈਟੀ ਜਿਹਨੂੰ ਕਹਿੰਦੇ ਆ, ਦੂਸਰੇ ਨੰਬਰ ਦੇ ਉੱਪਰ ਕਿਡਨੀ 'ਚ ਸਟੋਨ, ਤੀਸਰੇ ਨੰਬਰ 'ਚ ਪਿੱਤੇ 'ਚ ਸਟੋਨ। ਠੀਕ ਹੈ। ਮੋਸਟਲੀ ਜਿਹੜੇ ਲੋਕ ਰੋਟੀ ਨਾਲ ਚਾਹ ਪੀਂਦੇ ਨੇ ਉਹਨਾਂ ਨੂੰ ਸਟੋਨ ਬਣਨ ਦੇ ਜਿਹੜੀ ਪਰਸੈਂਟੇਜ ਹੈ ਬਹੁਤ ਤੇਜ਼ੀ ਨਾਲ ਵੱਧ ਜਾਂਦੀ ਫਿਰ। ਠੀਕ ਹੈ। ਅੱਛਾ, ਉਹਦੇ ਨਾਲ ਫਿਰ ਕੀ, ਜੋ ਸਟੋਨ ਕਿਡਨੀ, ਹੁਣ ਪਹਿਲੇ ਦਿਨ ਉਹਨਾਂ ਨੂੰ ਤਾਂ ਪਤਾ ਨਹੀਂ ਲੱਗਣਾ ਸਟੋਨ ਬਣ ਗਈ, ਉਹਨਾਂ ਦੇ ਪਹਿਲਾਂ ਪਤਾ ਉਹਨਾਂ ਨੂੰ ਕਿਵੇਂ ਲੱਗਦਾ ਜਦੋਂ ਉਹਨਾਂ ਦੀ ਕਮਰ 'ਚ ਦਰਦ ਨਿਕਲਦਾ।
ਹੁਣ ਕਮਰ 'ਚ ਦਰਦ ਨਿਕਲਿਆ ਤਾਂ ਉਹਨਾਂ ਦੇ ਮਾਈਂਡ 'ਚ ਫਿਰ ਨਹੀਂ ਆਉਣਾ ਕਿ ਸਟੋਨ ਬਣ ਗਈ ਹੈ। ਪਹਿਲਾਂ ਉਹਨਾਂ ਨੇ ਕਮਰ ਦਰਦ ਵਾਲੇ ਕੋਲ ਜਾਣਾ, ਤੇਲ ਮਲ, ਉਹ ਮਲ, ਠੀਕ ਹੈ, ਬਟ ਖਾਣ ਪੀਣ ਦਾ ਸੇਮ ਚੱਲ ਰਿਹਾ, ਜਿਹਦੇ ਕਰਕੇ ਉਹ ਫਿਰ ਜਦੋਂ ਹੌਲੀ ਹੌਲੀ ਕਿਤੇ ਰਾਤ ਬਰਾਤੇ 12-1 ਵਜੇ ਜਦੋਂ ਚੀਜ਼ ਪੈਂਦੀ ਨਾ ਦਰਦ ਵਾਲੀ, ਫਿਰ ਯਕੀਨ ਆਉਂਦਾ ਉਹ ਇਹ ਤਾਂ ਪੱਥਰੀ ਵਾਲੀ ਹੈ। ਤੇ ਰਾਤ ਨੂੰ ਫਿਰ ਸੁੱਤੇ ਪਏ ਕਿਸੇ ਡਾਕਟਰ ਭਰਾ ਨੂੰ ਜਗਾਉਂਦੇ ਹੋ, ਕੋਈ ਆਰਐਮਪੀ ਡਾਕਟਰ ਹੁੰਦਾ ਨਜ਼ਦੀਕ, ਉਹਨੂੰ 1 ਵਜੇ ਜਦੋਂ ਉਠਾਉਂਦੇ ਆ, ਠੀਕ ਹੈ, ਆਰਾਮ ਅਵਸਥਾ ਚੋਂ ਬਾਹਰ ਕੱਢ ਕੇ ਫਿਰ ਉਹ ਇੰਜੈਕਸ਼ਨ ਲਾਉਂਦਾ ਹੈ ਪੇਨ ਕਿਲਰ, ਫਿਰ ਉਹ ਸਵੇਰੇ ਕਹਿੰਦਾ ਜਾ ਕੇ ਅਲਟਰਾਸਾਊਂਡ ਕਰਾਓ, ਫਿਰ ਪਤਾ ਲੱਗਦਾ ਯਾਰ ਸਟੋਨ ਬਣ ਗਈ। ਡਾਕਟਰ ਸਾਹਿਬ, ਸਟੋਨ ਬਣ ਗਈ, ਇਹ ਕਿਵੇਂ ਬਣ ਗਈ? ਮੈਂ ਕੁਝ ਖਾਂਦਾ ਪੀਂਦਾ ਤਾਂ ਹੈ ਨਹੀਂ ਬਾਹਰ ਦਾ। ਬਈ ਤੂੰ ਬਾਹਰ ਦਾ ਛੱਡ, ਤੂੰ ਅੰਦਰਲੇ ਬੜਾ ਵਿਗਾੜਿਆ ਹੋਇਆ, ਠੀਕ ਹੈ। ਬਾਹਰ ਦਾ ਤਾਂ ਮਤਲਬ ਅਗਲੇ ਨੂੰ ਹੁੰਦਾ ਵੀ ਮੈਂ ਕਿਹੜਾ ਬਰਗਰ ਖਾਂਦਾ, ਮੈਂ ਕਿਹੜਾ ਕੋਈ ਨਿਊਡਲ ਖਾਂਦਾ, ਮੈਂ ਕਿਹੜਾ ਚਟਪਟਾ ਖਾਂਦਾ, ਮੈਂ ਤਾਂ ਬਸ ਘਰ ਦਾ ਹੀ ਖਾਈਦਾ ਜੀ, ਘਰ ਦਾ ਆਪਣਾ ਦੁੱਧ ਹੈ। ਤੇ ਬਟ ਵੀ ਦੁੱਧ ਹੈਗਾ ਤੇ ਦੁੱਧ ਨੂੰ ਦੁੱਧ ਦੇ ਲੈਵਲ ਤੇ ਯੂਜ਼ ਕਰਨਾ, ਤੂੰ ਦੁੱਧ ਨੂੰ ਜ਼ਹਿਰ ਕਿਉਂ ਬਣਾ ਰਿਹਾ?